ਸਤਿ ਸ਼੍ਰੀ ਅਕਾਲ ਜੀ। ਅੱਜ ਦੋ ਪੰਚਾਇਤਾਂ ਆ, ਇੱਕ ਅੱਡੇ ਦੀ ਪੰਚਾਇਤ ਆ, ਇੱਕ ਤੇ ਪਿੰਡ ਦੀ ਆ। ਇਹਨਾਂ ਨੇ ਬਹੁਤ ਅੱਜ ਇੱਥੇ ਮਾਰਚ ਲੱਗੇ ਕਰਨ, ਵੋਟਾਂ ਵੋਟਾਂ ਕਹਿਣ ਲੱਗੇ ਆ। ਆ ਸਾਰੇ ਕਿੰਨੇ ਵਰਕਰ ਆ, ਸਰਵਨ ਸਿੰਘ ਧੁੰਨ ਦੇ ਵਰਕਰ ਆ, ਬੜੀ ਮਿਹਨਤ ਕਰਦੇ ਆ, ਦਿਨ ਰਾਤ ਲੱਗੇ ਰਹਿੰਦੇ ਆ। ਤੇ ਮੈਂ ਕਹਿੰਦਾ ਇਹਨਾਂ ਦਾ ਮੇਰੇ ਹਿਸਾਬ ਨਾਲ ਇਸ ਤੋਂ ਬਾਅਦ, ਵੋਟਾਂ ਤੋਂ ਬਾਅਦ ਪੰਚਾਇਤ ਦੀ ਚੋਣ ਆ ਜਾਣੀ ਆ। ਤੇ ਇਹਨਾਂ ਨੂੰ ਬੜਾ ਪਿਆਰ ਆ ਵਰਕਰਾਂ ਨੂੰ, ਸਰਵਨ ਧੁੰਨ ਨਾਲ ਬਹੁਤ ਪਿਆਰ ਕਰਦੇ ਆ ਤੇ ਬਹੁਤ ਵਰਕਰ ਉਹਦੇ ਨਾਲ ਉਹਦਾ ਦਿਨ ਰਾਤ ਉਹਦੇ ਗੀਤ ਗਾਉਂਦੇ ਆ। ਕਿਹੜਾ ਸਰਵਨ ਸਿੰਘ ਧੁੰਨ ਆ, ਮੇਰਾ ਬਹੁਤ ਪੁਰਾਣਾ ਮਿੱਤਰ ਵੀਰ ਆ, ਬਹੁਤ ਹਰ ਪੱਖੋਂ ਬੜਾ ਦਲੇਰ ਆ। ਇੰਨਾ ਦਲੇਰ ਬੰਦਾ ਘੱਟ ਹੁੰਦਾ। ਸਰਵਨ ਸਿੰਘ ਧੁੰਨ ਚੀਕਾਂ ਮਰਾ ਦਿੰਦਾ ਇੱਕ ਵਾਰੀ, ਠੀਕ ਹੈ ਨਾ? ਜੋ ਮਰਜ਼ੀ ਹੋਏ, ਕਿਨੂੰ ਫੋਨ ਕਰਦਾ ਚੀਕਾਂ ਮਰਾਉਂਦਾ ਅਫਸਰ ਕੋ, ਬੜਾ ਖਰਲ ਕੀਤਾ ਹੋਇਆ ਆ, ਠੀਕ ਹੈ ਨਾ? ਇਹੋ ਜਿਹਾ ਨੇਤਾ ਨਹੀਂ ਲੱਭਣਾ ਆਪਾਂ ਨੂੰ ਹਲਕੇ ਤੁਹਾਡੇ ਖਾਲੇ ਵਾਲਿਓ, ਖੇਮਕਰਨ ਵਾਲਿਓ, ਬਹੁਤ ਵਧੀਆ ਨੇਤਾ ਆ। ਤੇ ਤਗੜੇ ਹੋ ਕੇ ਆਪਾਂ ਲੀਡ ਕਰਾਉਣੀ ਆ ਸਰਵਨ ਸਿੰਘ ਧੁੰਨ ਦੀ ਇੱਥੋਂ। ਕਿੰਨੀ ਲੀਡ ਇੱਥੋਂ ਵੱਧ ਹੋ ਜਾਊਗਾ ਤੁਹਾਡੇ ਹਲਕੇ 'ਚੋਂ, ਤੇ ਮੈਂ ਤੁਹਾਡੇ ਪਿੰਡ 'ਚੋਂ ਜਦੋਂ ਲੀਡ ਹੋਈ ਨਾ ਇੱਥੋਂ, ਤੇ ਮੈਨੂੰ ਲੱਗਦਾ ਗਰਾਂਟਾਂ ਦੇ ਗੱਫਿਆਂ ਦੀ ਝੜੀਆਂ ਲਾ ਦੂ ਧੁੰਨ ਸਾਹਿਬ। ਕੋਈ ਕਸਰ ਨਹੀਂ ਛੱਡੂ ਧੁੰਨ ਸਾਹਿਬ, ਗਰਾਂਟਾਂ ਦੇ ਗੱਫੇ ਦਊ ਤੁਹਾਨੂੰ ਤੇ ਵਧੀਆ ਤੁਹਾਡਾ।